ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman। ਦੋਸਤੋ, ਅੱਜ ਆਪਾਂ ਨੇ ਇੱਕ ਗੱਲ ਕਰਨੀ ਹੈ, ਬਹੁਤ ਹੀ ਦੁਖਦਾਈ ਗੱਲ ਹੈ। ਸਾਰਿਆਂ ਨੇ ਮੋਬਾਈਲਾਂ ਦੇ ਵਿੱਚ ਦੇਖੇ ਨੇ ਵੀਡੀਓ, ਜਿਹੜਾ ਹੈਦਰਾਬਾਦ ਆਂਧਰਾ ਦੇ ਵਿੱਚ ਜੰਗਲ ਖਤਮ ਕੀਤੇ ਜਾ ਰਹੇ ਨੇ ਸਰਕਾਰ ਵੱਲੋਂ। ਜੰਗਲਾਂ ਨੂੰ ਅੱਗ ਲਾਈ ਜਾ ਰਹੀ ਹੈ, ਜੇਸੀਬੀਆਂ ਦੇ ਨਾਲ ਦਰਖਤਾਂ ਨੂੰ ਪੱਟਿਆ ਜਾ ਰਿਹਾ ਹੈ। ਬਹੁਤ ਹੀ ਦਿਲ ਨੂੰ ਦਹਿਲਾਉਣ ਵਾਲੀ ਖਬਰ ਹੈ ਜੀ। ਇੰਨੇ ਸੋਹਣੇ, ਇੰਨੇ ਪਿਆਰੇ ਪੰਛੀ, ਜਾਨਵਰ ਤੜਫ ਤੜਫ ਕੇ ਮਰ ਰਹੇ ਨੇ। ਜੰਗਲ ਨੂੰ ਅੱਗ ਲਾਤੀ, ਇੱਕ ਹਾਥੀ ਜੇਸੀਬੀ ਦੇ ਨਾਲ ਟੱਕਰਾਂ ਮਾਰ ਰਿਹਾ। ਜਦੋਂ ਦੇਖੋ ਜੀ ਕਿਸੇ ਦਾ ਘਰ ਬਰਬਾਦ ਹੁੰਦਾ, ਕਿਸੇ ਦਾ ਜੀਵਨ ਬਰਬਾਦ ਹੁੰਦਾ, ਤਾਂ ਬਹੁਤ ਦੁੱਖ ਲੱਗਦਾ। ਮੈਂ ਨਿੱਜੀ ਤੌਰ 'ਤੇ ਪੰਛੀਆਂ ਨੂੰ, ਜਾਨਵਰਾਂ ਨੂੰ ਬਹੁਤ ਪਿਆਰ ਕਰਦਾ ਜੀ। ਮੈਨੂੰ ਕਿਤੇ ਵੀ ਬਾਹਰ ਗੱਡੀ 'ਤੇ ਗਏ ਹੋਏ ਨੂੰ ਕਿਤੇ ਆਹ ਤੋਤੇ ਜਿਹੇ ਵੇਚਣ ਵਾਲੇ ਮਿਲ ਜਾਂਦੇ ਨੇ, ਤਾਂ ਮੈਂ ਉੱਥੋਂ ਲੈ ਲੈ ਕੇ, ਮਤਲਬ ਇਹਨਾਂ ਲੈ ਕੇ ਆਜ਼ਾਦ ਕਰ ਦਿੰਦਾ, ਛੱਡ ਦਿੰਦਾ, ਜਿਹੜੇ ਚਿੜੀਆਂ ਜਾਂ ਤੋਤੇ ਆ ਵੇਚਦੇ ਫਿਰਦੇ ਆ ਪਿੰਜਰੇ ਵਾਲੇ। ਤਾਂ ਜੋ ਵੀ ਸਰਕਾਰ ਕਰ ਰਹੀ ਹੈ, ਬਹੁਤ ਗਲਤ ਕਰ ਰਹੀ ਹੈ, ਕਿਉਂਕਿ ਪੰਛੀ, ਜਾਨਵਰ, ਉਹਨਾਂ ਦੇ ਨਾਲ ਜੋ ਧੱਕਾ ਹੋ ਰਿਹਾ, ਜੋ ਜ਼ੁਲਮ ਹੋ ਰਿਹਾ, ਮੈਂ ਕਹਿੰਦਾ ਸੈਂਕੜੇ ਨਹੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਾਨਵਰ ਔਰ ਪੰਛੀ ਮਾਰੇ ਗਏ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਇੰਨੇ ਪਿਆਰੇ ਪਿਆਰੇ ਪੰਛੀ, ਜਾਨਵਰ ਤੜਫ ਤੜਫ ਕੇ ਮਰੇ ਨੇ ਅੱਗ ਦੇ ਵਿੱਚ, ਹੈਦਰਾਬਾਦ ਦੇ ਵਿੱਚ, ਆਂਧਰਾ ਦੇ ਵਿੱਚ। ਇਹ ਬਹੁਤ ਹੀ ਘੋਰ ਪਾਪ ਹੋ ਰਿਹਾ, ਬਹੁਤ ਜ਼ਿਆਦਾ ਅੱਤਿਆਚਾਰ ਹੋ ਰਿਹਾ ਪੰਛੀਆਂ ਦੇ, ਜਾਨਵਰਾਂ ਦੇ ਨਾਲ। ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਇਸ ਕੰਮ ਨੂੰ ਜਲਦ ਤੋਂ ਜਲਦ ਰੋਕਣਾ ਚਾਹੀਦਾ। ਵੀ ਜੰਗਲ ਦੇ ਵਿੱਚ ਰਹਿ ਰਹੇ ਨੇ ਉਹ ਵਿਚਾਰੇ, ਆਪਾਂ ਨੂੰ ਕੀ ਕਹਿ ਰਹੇ ਨੇ? ਕਿਸੇ ਨੂੰ ਕੁਛ ਨਹੀਂ ਕਹਿੰਦੇ ਹੈਗੇ, ਠੀਕ ਹੈ ਜੀ। ਉਹਨਾਂ ਦਾ ਵੀ ਜੀਵਨ ਹੈ, ਉਹਨਾਂ ਨੂੰ ਵੀ ਜਿਊਣ ਦਾ ਰਾਈਟ ਹੈ, ਉਹਨਾਂ ਦਾ ਵੀ ਜਿਊਣ ਦਾ ਹੱਕ ਹੈ, ਉਹਨਾਂ ਦਾ ਵੀ ਜੀਅ ਕਰਦਾ ਵੀ ਅਸੀਂ ਵੀ ਆਪਣੇ ਜੰਗਲ ਦੇ ਵਿੱਚ ਰਹੀਏ। ਤੁਸੀਂ ਕਿਉਂ ਉਹਨਾਂ ਦੇ ਉੱਤੇ ਅੱਤਿਆਚਾਰ ਕਰ ਰਹੇ ਹੋ? ਸਾਰੇ ਵੀਰਾਂ ਭਰਾਵਾਂ ਦੇ ਚਰਨਾਂ 'ਚ ਬੇਨਤੀ ਹੈ, ਵੱਧ ਤੋਂ ਵੱਧ ਵਿਰੋਧ ਕਰਨਾ ਚਾਹੀਦਾ ਸਰਕਾਰ ਦਾ ਇਸ ਮੁੱਦੇ ਦੇ ਉੱਤੇ। ਵੀ ਪੰਛੀ ਨੇ ਵਿਚਾਰੇ, ਜਾਨਵਰ ਨੇ, ਚਲੋ ਆਪਣੀ ਜ਼ਿੰਦਗੀ ਵਿਚਾਰੇ ਕਿਵੇਂ ਆਪਦੀ ਕੱਟ ਰਹੇ ਨੇ, ਉਹਨਾਂ ਦੀ ਵੀ ਇੱਕ ਜੂਨ ਹੈ। ਜਿਵੇਂ ਇਨਸਾਨ ਦੀ ਜੂਨ ਹੈ, ਇਨਸਾਨ ਦੀ ਖੁਆਇਸ਼ ਹੈ, ਉੱਦਾਂ ਹੀ ਉਹਨਾਂ ਦੀ ਵੀ ਜੂਨ ਦੀ ਇੱਕ ਖੁਆਇਸ਼ ਹੈ। ਇਹ ਦੁਨੀਆ ਦੇ ਉੱਤੇ ਜਿਹੜੇ ਘੋਰ ਪਾਪ ਹੋ ਰਹੇ ਨੇ ਨਾ, ਇਹ ਬਹੁਤ ਮਾੜੇ ਵਕਤ ਦੀ ਨਿਸ਼ਾਨੀ ਹੈ। ਇਹ ਦੋ ਹਜ਼ਾਰ ਪੰਦਰਾਂ ਤੋਂ ਕਰੀਬ ਸ਼ੁਰੂ ਹੋਇਆ। ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਦੋ ਹਜ਼ਾਰ ਪੰਦਰਾਂ ਦੇ ਵਿੱਚ ਸ਼ੁਰੂ ਹੋਈ ਹੈ ਬੇਅਦਬੀ, ਅੱਜ ਤੱਕ ਬੇਅਦਬੀਆਂ ਹੋ ਰਹੀਆਂ ਨੇ। ਕਿੱਡਾ ਵੱਡਾ ਘੋਰ ਪਾਪ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ, ਜਿਹਨੂੰ ਆਪਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਸਭ ਕੁਝ ਮੰਨਦੇ ਹਾਂ। ਗੁਰੂ ਮਹਾਰਾਜ ਦੀ ਬੇਅਦਬੀ ਹੋਣੀ, ਠੀਕ ਹੈ, ਤਿੰਨ ਤਿੰਨ ਸਾਲ ਦੇ ਬੱਚਿਆਂ ਦੇ ਰੇਪ ਹੋਣੇ, ਹੁਣ ਜੰਗਲਾਂ ਨੂੰ ਅੱਗ ਲਾ ਕੇ ਪੰਛੀਆਂ ਨੂੰ ਸਾੜੇ ਜਾਣਾ, ਜਾਨਵਰਾਂ ਨੂੰ ਮਾਰਿਆ ਜਾਣਾ, ਕਿੱਡਾ ਵੱਡਾ ਪਾਪ ਹੋ ਰਿਹਾ ਯਾਰ। ਪਰ ਬੋਲਦਾ ਕੋਈ, ਬੋਲਦੇ ਨੇ ਲੋਕ ਬਹੁਤ ਘੱਟ ਬੋਲਦੇ ਨੇ। ਕਿਉਂ ਨਹੀਂ ਦੁਨੀਆ ਬੋਲਦੀ ਯਾਰ?
ਕਿਉਂ ਨਹੀਂ ਬੋਲਦੇ ਹੈਗੇ? ਲੀਡਰ ਸਾਡੇ ਦੇਸ਼ ਦੇ ਕਿੱਥੇ ਗਏ? ਲੀਡਰ ਤਾਂ ਕਰਨਾਂ ਦੇ ਵਿੱਚ ਨੇ, ਸਰਕਾਰ ਦੇ ਵਿੱਚ ਨੇ। ਲੀਡਰ ਤਾਂ ਆਪ ਕਰਵਾ ਕਰਾ ਰਹੀ ਹੈ ਸਰਕਾਰ, ਪਰ ਆਮ ਜਨਤਾ ਨੂੰ ਖੜ੍ਹੇ ਹੋਣਾ ਪੈਣਾ, ਆਮ ਜਨਤਾ ਨੂੰ ਜ਼ਰੂਰ ਸਟੈਂਡ ਲੈਣਾ ਪੈਣਾ। ਜਿਹੜੇ ਵੀਰ ਆਵਾਜ਼ ਬੁਲੰਦ ਕਰ ਰਹੇ ਨੇ, ਠੀਕ ਹੈ, ਜੰਗਲਾਂ ਦੇ ਵੀ ਜੰਗਲ ਨਾ ਪੱਟੇ ਜਾਣ, ਬਹੁਤ ਵਧੀਆ ਕਰ ਰਹੇ ਨੇ, ਉਹਨਾਂ ਦਾ ਸਾਥ ਵੀ ਦੇਣਾ ਚਾਹੀਦਾ, ਪਰ ਬਹੁਤ ਜ਼ੁਲਮ ਹੋ ਰਿਹਾ। ਮੈਂ ਵੀਡੀਓ ਦੇਖੀ, ਦੇਖ ਕੇ ਮੇਰੇ ਤੋਂ ਰਿਹਾ ਨਹੀਂ ਗਿਆ। ਮੈਂ ਕਿਹਾ ਵੀ ਵੀਡੀਓ ਦੇ ਵਿੱਚ ਜ਼ਰੂਰ ਆਪਾਂ ਨੂੰ ਸੰਗਤ ਨੂੰ ਅਪੀਲ ਕਰਨੀ ਚਾਹੀਦੀ ਹੈ ਵੀ ਵੱਧ ਤੋਂ ਵੱਧ ਆਵਾਜ਼ ਬੁਲੰਦ ਕਰਨ, ਤਾਂ ਜੋ ਇਹ ਜਿਹੜਾ ਪੰਛੀਆਂ ਦੇ ਉੱਤੇ ਜ਼ੁਲਮ ਹੋ ਰਿਹਾ ਨਾ, ਇਹ ਰੋਕਿਆ ਜਾਣਾ ਚਾਹੀਦਾ ਹੈ। ਬਹੁਤ ਬਹੁਤ ਮਾੜੇ ਸਮੇਂ ਦੀ ਨਿਸ਼ਾਨੀ ਹੈ, ਬਹੁਤ ਘੋਰ ਪਾਪ ਹੋ ਰਿਹਾ। ਜਿਹੜਾ ਆਪਾਂ ਕੁਦਰਤ ਦੇ ਨਾਲ ਛੇੜਛਾੜ ਕਰਦੇ ਹਾਂ, ਜਦੋਂ ਫਿਰ ਪਰਲੋ ਆਉਂਦੀ ਹੈ ਨਾ, ਤਾਂ ਫਿਰ ਉਹ ਰੋਕਿਆਂ ਰੁਕਦੀ ਨਹੀਂ ਹੁੰਦੀ। ਐਡਾ ਵੱਡਾ ਘੋਰ ਪਾਪ ਜਦੋਂ ਹੋਏਗਾ ਤਾਂ ਦੁਨੀਆ ਦੇ ਉੱਤੇ ਪਰਲੋ ਹੀ ਆਏਗੀ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।